ਤੇ ਇੱਥੇ ਲੋਕ ਡਿੱਗਦੇ ਸੀਗੇ ਜਦੋਂ ਬਾਰਿਸ਼ ਪੈਂਦੀ ਹੈ, ਚਿੱਕੜ ਗਾਰਾ ਹੋ ਜਾਂਦਾ ਸੀਗਾ, ਬਹੁਤ ਮਤਲਬ ਹੱਦ ਨਾਲੋਂ ਵੱਧ ਦਿੱਕਤ ਸੀ। ਚਲੋ ਅੱਜ ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਤੇ ਮਹਿਕਮੇ ਵਾਲਿਆਂ ਦਾ ਜੀ, ਤੇ ਆਪਣਾ ਕੀ ਕਹਿਣਾ ਜਾਣਾ, ਜਿਹੜਾ ਕੰਮ ਸੀਗਾ ਉਹ ਸਾਡਾ ਅੱਜ ਸੜਕ ਬਣ ਰਹੀ ਹੈਗੀ। ਅੱਜ ਸ਼ਾਮ ਤੱਕ ਸੜਕ ਕੰਪਲੀਟ ਹੋ ਜੂਗੀ ਤੇ ਉਹਦੇ ਲਈ ਅਸੀਂ ਮਹਿਕਮੇ ਦਾ ਵੀ ਧੰਨਵਾਦ ਕਰਦੇ ਹਾਂ। ਚਲੋ ਸੁਰਤ ਤਾਂ ਆਈ, ਜਾਗਤ ਆਈ, ਕਰ ਤਾਂ ਰਹੇ ਨੇ।
जिसका मुझे था इंतज़ार वो घड़ी आ गई, आ गई। ਜੀ, ਇਹ ਤੁਹਾਨੂੰ ਗਾਣਾ ਇਸ ਕਰਕੇ ਸੁਣਾਇਆ ਹੈ ਕਿਉਂਕਿ ਜਿਹੜੇ ਇੱਥੋਂ ਦੇ ਵਸਨੀਕ ਹਨ, ਉਹਨਾਂ ਨੂੰ ਤਕਰੀਬਨ 2 ਸਾਲ ਹੋ ਗਏ ਸੀਗੇ ਇਸ ਸੜਕ ਨੂੰ ਉਡੀਕਦੇ ਹੋਏ ਕਿ ਇਹ ਸੜਕ ਬਣੇ ਤਾਂ ਜੋ ਜਿਹੜੇ ਆਮ ਲੋਕ ਹਨ ਉਹਨਾਂ ਨੂੰ ਸੁੱਖ ਦਾ ਸਾਹ ਆਵੇ। ਪਰ ਜੇ ਸਰਕਾਰ ਤੇ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਤੇ ਕੋਈ ਵੀ ਜੂੰ ਨਹੀਂ ਸਰਕ ਰਹੀ ਸੀ। ਜਿਹੜੇ ਇੱਥੋਂ ਦੇ ਐਮਸੀ ਸਾਹਿਬਾਨ ਹਨ ਅਵਤਾਰ ਸਿੰਘ ਤਾਰਾ ਜੀ, ਉਹਨਾਂ ਵੱਲੋਂ ਧਰਨਾ ਲਗਾਇਆ ਜਾਂਦਾ ਮਿਊਨਿਸਪਲ ਕਮੇਟੀ ਦੇ ਸਾਹਮਣੇ ਜਾ ਕੇ। ਉਸ ਤੋਂ ਬਾਅਦ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅੱਖ ਖੁੱਲ੍ਹਦੀ ਹੈ ਤਾਂ ਜਿਹੜਾ ਕੰਮ ਹੈ ਸ਼ੁਰੂ ਹੋ ਗਿਆ। ਤਸਵੀਰਾਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ, 22 ਨੰਬਰ ਵਾਰਡ ਦੀਆਂ ਤਸਵੀਰਾਂ ਹਨ। ਦੇਖ ਸਕਦੇ ਹੋ ਕਿ ਜਿਹੜਾ ਸੜਕ ਦਾ ਕੰਮ ਹੈ ਸ਼ੁਰੂ ਹੋ ਚੁੱਕਿਆ ਹੈ। ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ ਜੀ, ਬੜੀ ਦੇਰ ਦਾ ਜਿਹੜਾ ਇੰਤਜ਼ਾਰ ਸੀ ਉਹ ਖਤਮ ਹੋਇਆ।
ਬਿਲਕੁਲ ਜੀ, ਸਾਨੂੰ ਤਕਰੀਬਨ 2 ਸਾਲ ਹੋ ਗਏ ਜੀ ਇਹ ਨਰਕ ਦੇ ਵਿੱਚੋਂ ਗੁਜ਼ਰਦੇ ਹੋਏ, ਕਿਉਂਕਿ ਸਾਡੇ ਮਹੱਲੇ ਨੂੰ, ਦੋ ਮਹੱਲਿਆਂ ਨੂੰ ਇਹੀ ਰਸਤਾ ਆਉਂਦਾ ਗਾ। ਇਹ ਗੰਗਾ ਰਾਮ ਮਹੱਲੇ ਨੂੰ ਵੀ ਇਹੀ ਰਸਤਾ ਆਉਂਦਾ ਗਾ ਤੇ ਜੀਤ ਨਗਰ ਨੂੰ ਵੀ ਇਹੀ ਰਸਤਾ ਆਉਂਦਾ ਗਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਵੀ ਇਹ ਜਿਹੜੀ ਸੜਕ ਸੀਗੀ ਤਕਰੀਬਨ 2 ਸਾਲ ਤੋਂ ਸ਼ਾਹ ਜਿਹੜੀ ਹੈਗੀ ਹੈਗੀ ਆਪਣਾ ਕੇਵੀ ਸ਼ਹਿਰ ਦੀ ਤਾਰ ਪਾਈ ਸੀ, ਉਦੋਂ ਦੀ ਪੱਟੀ ਹੋਈ ਸੀ। ਇਹਦੀ ਪੇਮੈਂਟ ਹੋ ਚੁੱਕੀ ਸੀ, ਸਾਰਾ ਕੁਝ ਹੋ ਚੁੱਕਿਆ ਸੀਗਾ, ਪਰ ਕਿਤੇ ਨਾ ਕਿਤੇ ਇਹ ਸੜਕ ਬਣ ਨਹੀਂ ਸੀ ਰਹੀ। ਉਸ ਤੋਂ ਬਾਅਦ ਹੀ ਚਲੋ ਮਜਬੂਰਨ ਮੈਨੂੰ ਜਿਹੜਾ ਹੈਗਾ ਨਗਰ ਕੌਂਸਲ ਕਮੇਟੀ ਦੇ ਮੂਹਰੇ ਇੰਨੀ ਟੈਂਪਰੇਚਰ ਦੇ ਵਿੱਚ ਧਰਨਾ ਲਾਉਣਾ ਪਿਆ। ਉਸ ਤੋਂ ਬਾਅਦ ਜਿਹੜਾ ਹੈਗਾ ਗਾ ਇਹ ਸੜਕ ਦਾ ਕੰਮ ਸ਼ੁਰੂ ਹੋਇਆ, ਜਿਹਦੇ ਨਾਲ ਸਾਡੇ ਦੁਕਾਨਦਾਰ ਵੀਰ, ਸਾਡੇ ਮੁਹੱਲਾ ਵਾਸੀਆਂ ਨੂੰ ਬਹੁਤ ਇਹਦੇ ਨਾਲ ਮੁਹੱਲੇ ਵਿੱਚ ਆਉਣ ਜਾਣ ਦੀ ਜਿਹੜੀ ਦਿੱਕਤ ਸੀ ਉਹ ਦੂਰ ਹੋਊਗੀ। ਤੇ ਇੱਥੇ ਲੋਕ ਡਿੱਗਦੇ ਸੀਗੇ ਜਦੋਂ ਬਾਰਿਸ਼ ਪੈਂਦੀ ਹੈ, ਚਿੱਕੜ ਗਾਰਾ ਹੋ ਜਾਂਦਾ ਸੀਗਾ, ਬਹੁਤ ਮਤਲਬ ਹੱਦ ਨਾਲੋਂ ਵੱਧ ਦਿੱਕਤ ਸੀ। ਚਲੋ ਅੱਜ ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਤੇ ਮਹਿਕਮੇ ਵਾਲਿਆਂ ਦਾ ਜੀ, ਤੇ ਆਪਣਾ ਕੀ ਕਹਿਣਾ ਜਾਣਾ, ਜਿਹੜਾ ਕੰਮ ਸੀਗਾ ਉਹ ਸਾਡਾ ਅੱਜ ਸੜਕ ਬਣ ਰਹੀ ਹੈਗੀ। ਅੱਜ ਸ਼ਾਮ ਤੱਕ ਸੜਕ ਕੰਪਲੀਟ ਹੋ ਜੂਗੀ ਤੇ ਉਹਦੇ ਲਈ ਅਸੀਂ ਮਹਿਕਮੇ ਦਾ ਵੀ ਧੰਨਵਾਦ ਕਰਦੇ ਹਾਂ। ਚਲੋ ਸੁਰਤ ਤਾਂ ਆਈ, ਜਾਗਤ ਆਈ, ਕਰ ਤਾਂ ਰਹੇ ਨੇ ਜੀ।
ਤਾਰਾ ਜੀ, ਕਿਤੇ ਨਾ ਕਿਤੇ ਅਫਸੋਸ ਤਾਂ ਜ਼ਰੂਰ ਹੁੰਦਾ ਹੈ, ਮੌਜੂਦਾ ਸਰਕਾਰ ਦੇ ਤੁਸੀਂ ਐਮਸੀ ਹੋ, ਪਰ ਫੇਰ ਵੀ ਆਪਣੇ ਕਾਰਜਾਂ ਵਾਸਤੇ ਧਰਨਾ ਕਰਨਾ ਲਗਾਉਣਾ ਪੈਂਦਾ, ਰੋਸ ਪ੍ਰਦਰਸ਼ਨ ਕਰਨੇ ਪੈਂਦੇ।
ਬਿਲਕੁਲ ਜੀ, ਇਹ ਜਿਹੜੀ ਗੱਲ ਹੈ ਕਿ ਬਿਲਕੁਲ ਕਿਤੇ ਨਾ ਕਿਤੇ ਸਹੀ ਆ ਵੀ ਅਧਿਕਾਰੀ ਜਿਹੜੇ ਮਹਿਕਮੇ ਨੇ ਸਾਡੀ ਕੋਈ ਸਾਰ ਨਹੀਂ ਸੀ ਲੈ ਰਹੇ, ਪਰ ਉਸ ਤੋਂ ਬਾਅਦ ਸਾਡੇ ਐਮਐਲਏ ਨਰਿੰਦਰ ਕੌਰ ਭਰਾ ਜੀ ਮੇਰਾ ਪਤਾ ਵੀ ਲੈ ਕੇ ਗਏ ਨੇ ਬਿਮਾਰ ਦਾ, ਤੇ ਮੇਰੇ ਨਾਲ ਜਿਹੜੀ ਗੱਲਬਾਤ ਆ ਸਾਹਮਣੇ ਅਧਿਕਾਰੀਆਂ ਦੇ ਸਾਹਮਣੇ ਬੈਠ ਕੇ ਗੱਲਬਾਤ ਵੀ ਹੋਈ ਆ। ਉਹਨਾਂ ਨੇ ਭਰੋਸਾ ਯਕੀਨ ਦਿਵਾਇਆ ਗਾ ਵੀ ਜਿਹੜੇ ਜਿਹੜੇ ਅਧਿਕਾਰੀ ਜਿਹੜੇ ਜਿਹੜੇ ਮਹਿਕਮੇ ਦੇ ਵਿੱਚ ਕੋਈ ਕੰਮ ਨਹੀਂ ਹੋਊਗਾ ਤੇ ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਔਰ ਮੈਨੂੰ ਯਕੀਨ ਵੀ ਆ ਔਰ ਮੈਨੂੰ ਭਰੋਸਾ ਵੀ ਆ ਵੀ ਮੈਨੂੰ ਦੁਬਾਰੇ ਕਿਤੇ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ ਜੀ।
ਇਹ ਸਾਡੇ ਨਾਲ ਅਵਤਾਰ ਸਿੰਘ ਤਾਰਾ ਇੱਥੋਂ ਦੇ ਐਮਸੀ ਹਨ।
ਤੁਹਾਨੂੰ ਦੱਸਣਾ ਚਾਹਾਂਗੇ, ਮੌਜੂਦਾ ਸਰਕਾਰ ਦੇ ਐਮਸੀ ਹਨ, ਪਰ ਫੇਰ ਵੀ ਇਹਨਾਂ ਨੂੰ ਰੋਸ ਪ੍ਰਦਰਸ਼ਨ ਧਰਨੇ ਲਗਾਉਣੇ ਪਏ, ਕਿਉਂਕਿ ਜਿਹੜੀ ਸਰਕਾਰ ਜਾਂ ਪ੍ਰਸ਼ਾਸਨ ਹੈ ਇਹਨਾਂ ਦਾ ਤਕਰੀਬਨ 2 ਸਾਲ ਹੋ ਚੁੱਕੇ ਸਨ, ਜਿਹੜੀ ਇਹਨਾਂ ਦੀ ਜਿਹੜੀ ਗੱਲ ਸੀ ਉਹ ਕਿਤੇ ਸੁਣੀ ਨਹੀਂ ਜਾ ਰਹੀ ਸੀ। ਪਰ ਜਦੋਂ ਇਹ ਧਰਨਾ ਲਗਾਉਂਦੇ ਹਨ, ਮੀਡੀਆ ਦੇ ਵਿੱਚ ਖਬਰ ਜਾਂਦੀ ਹੈ, ਕਿਤੇ ਨਾ ਕਿਤੇ ਸਰਕਾਰ ਅਤੇ ਪ੍ਰਸ਼ਾਸਨ ਦੀ ਅੱਖ ਖੁੱਲ੍ਹਦੀ ਹੈ ਤੇ ਜਿਹੜਾ ਇਹ ਕਾਰਜਕਾਰ ਹੈ ਸ਼ੁਰੂ ਹੋ ਜਾਂਦਾ। ਸਾਡਾ ਮਹੱਲਾ ਨਿਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ?
ਮੇਰਾ ਨਾਮ ਗੁਰਦੇਵ ਸਿੰਘ ਹੈ, ਮੈਂ ਐਜੂਕੇਸ਼ਨ ਡਿਪਾਰਟਮੈਂਟ ਚੋਂ ਰਿਟਾਇਰ ਹੋਇਆ ਹੋਇਆ।
ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਕਿੰਨੇ ਸਾਲ ਹੋ ਗਏ ਸੀ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਸੀ?
ਕਾਫੀ ਲਗਭਗ 2 ਸਾਲ ਦੇ ਕਰੀਬ ਸਮਾਂ ਹੋ ਗਿਆ ਤੇ ਤਾਰਾ ਜੀ ਲਗਾਤਾਰ ਇਸ ਕੰਮ ਵਾਸਤੇ ਯਤਨਸ਼ੀਲ ਰਹੇ ਨੇ। ਉਹਨਾਂ ਨੇ ਜੋ ਵੀ ਪ੍ਰੋਸੈਸ ਸੀ ਉਹਨੂੰ ਅਡਾਪਟ ਕੀਤਾ, ਲਿਖਤ ਪੜਤ ਸਾਰੇ ਮਹਿਕਮੇ ਨਾਲ ਚੱਲਦੀ ਰਹੀ ਆ ਤੇ ਉਸ ਤੋਂ ਬਾਅਦ ਇਹ ਐਮਸੀ ਦੀ ਚੋਣ ਜਿੱਤੇ ਨੇ। ਐਮਸੀ ਦੀ ਚੋਣ ਜਿੱਤਣ ਤੋਂ ਬਾਅਦ ਮੈਡਮ ਇੰਦਰ ਕੌਰ ਭਰਾਜ, ਨਰਿੰਦਰ ਕੌਰ ਭਰਾਜ ਜੋ ਐਮਐਲਏ ਨੇ ਸੰਗਰੂਰ ਤੋਂ ਨੇ, ਉਹਨਾਂ ਨੇ ਘਰ ਆ ਕੇ ਤਾਰਾ ਜੀ ਨੂੰ ਆਮ ਪਾਰਟੀ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਔਰ ਅਸੀਂ ਵੀ ਜੋ ਕਮੇਟੀ ਬਣੀ ਹੋਈ ਹੈ ਸਾਡੇ ਮੁਹੱਲੇ ਦੀ, ਸਾਰੇ ਪਤਵੰਤੇ ਸੱਜਣ ਖੜ੍ਹੇ ਨੇ, ਉਹਨਾਂ ਨੇ ਵੀ ਇਸ ਗੱਲ ਦਾ ਸਮਰਥਨ ਕੀਤਾ ਕਿ ਸਾਡੇ ਵਾਰਡ ਦੇ ਕੰਮ ਬਣਨੇ ਚਾਹੀਦੇ ਨੇ। ਉਸੇ ਤਹਿਤ ਹੀ ਆਮ ਆਦਮੀ ਪਾਰਟੀ ਵਿੱਚ ਇਹਨਾਂ ਦੀ ਸ਼ਮੂਲੀਅਤ ਕਰਾਈ ਗਈ ਔਰ ਜਿੱਧਰ ਸ਼ਮੂਲੀਅਤ ਕਰਾਈ ਗਈ ਉੱਥੇ ਅਸੀਂ ਵੀ ਮੌਜੂਦ ਸੀ। ਪਰੰਤੂ ਉਸ ਦਿਨ ਕਿਹਾ ਸੀ ਤਾਰਾ ਸਿੰਘ ਜੀ ਨੇ ਕਿ ਮੈਂ ਆਪਣਾ ਜਿਹੜਾ ਡਮਰੂ ਆ ਉਸ ਨੂੰ ਸੰਭਾਲ ਕੇ ਰੱਖਤਿਆ, ਪਰੰਤੂ ਇਹੀ ਜੀ ਇੰਨੀ ਵੀ ਸੰਭਾਲ ਨਹੀਂ ਕੀਤੀ ਕਿ ਦੁਬਾਰਾ ਹੱਥ ਨਾ ਪਾ ਕੇ ਚੱਕਿਆ ਜਾਵੇ, ਵੀ ਜਿੱਦਣ ਮੇਰੇ ਮੁਹੱਲੇ ਦੇ ਕੰਮ ਨਹੀਂ ਹੋਣਗੇ ਤਾਂ ਉਹ ਡਮਰੂ ਫੇਰ ਖੜਕੂਗਾ। ਉਸ ਤੁਸੀਂ ਦੇਖਿਆ ਕਿ ਪਰਸੋਂ ਚੌਥੇ ਜਦੋਂ ਟੈਂਪਰੇਚਰ 46 ਤੋਂ ਉੱਪਰ ਸੀ ਤਾਂ ਤਾਰਾ ਜੀ ਉੱਥੇ ਬਹਿ ਕੇ ਮਿਊਨਿਸਪੈਲਿਟੀ ਦਫ਼ਤਰ ਅੱਗੇ ਉਹਨੇ ਬਕਾਇਦਾ ਸੰਘਰਸ਼ ਕੀਤਾ। ਸਵੇਰ ਤੋਂ ਲੈ ਕੇ ਸ਼ਾਮ 4 ਵਜੇ ਤੱਕ ਉਹ ਬੈਠੇ ਰਹੇ ਤੇ ਅਚਾਨਕ ਉਸੇ ਗਰਮੀ ਦੇ ਦੌਰਾਨ ਹੀ ਉਹਦੀ ਤਬੀਅਤ ਵਿਗੜ ਗਈ, ਐਮਰਜੈਂਸੀ ਜਾਣਾ ਪੈ ਗਿਆ। ਉਹਦੀ ਬਦੌਲਤ ਹੀ ਅੱਜ ਜੋ ਕੁਛ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਉਹਦੀ ਬਦੌਲਤ ਹੀ ਹੈ। ਅਸੀਂ ਬਿਲਕੁਲ ਡਟ ਕੇ ਤਾਰਾ ਜੀ ਦੇ ਨਾਲ ਆ। ਅਸੀਂ ਸਰਕਾਰ ਦਾ ਸਮਰਥਨ ਵੀ ਕਰਾਂਗੇ ਜਦੋਂ ਸਾਡੇ ਕੰਮ ਹੁੰਦੇ ਰਹਿਣਗੇ।
ਇਹ ਤਾਂ ਸਾਡਾ ਮਹੱਲਾ ਨਿਵਾਸੀ ਕਿ ਸਾਡਾ ਹੋਰ ਵੀ ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਮੌਜੂਦਾ ਸਰਕਾਰ ਦੇ ਐਮਸੀ ਹੋਣ ਫੇਰ ਵੀ ਧਰਨੇ ਲਗਾਉਣੇ ਪੈ ਰਹੇ ਨੇ?
ਇਕੱਲੇ ਇੱਥੇ ਧਰਨੇ ਲਗਾ ਰਹੇ ਜੀ, ਇਹ ਸਾਰੇ ਕਿਤੇ ਹੀ ਇਹ ਮੌਜੂਦਾ ਸਰਕਾਰ ਦਾ ਇਹੀ ਹੋ ਰਿਹਾ ਵੀ ਸਾਰੇ ਹੀ ਇਹਨਾਂ ਦਾ ਜਿਹੜਾ ਬਹੁਤ ਜ਼ਿਆਦਾ ਪਿੱਟ ਸਿਆਪਾ ਹੋ ਰਿਹਾ। ਠੀਕ ਹੈ, ਇਹ 'ਤੇ ਸਾਡੇ ਤਾਰਾ ਜੀ ਐਡੇ ਹਿੰਮਤੀ ਨੇ, ਤੁਸੀਂ ਇਹਨਾਂ ਦਾ ਤੇ ਮੇਰੇ ਹਿਸਾਬ ਨਾਲ 29 ਕੌਂਸਲਰਾਂ 'ਚੋਂ ਇਹ ਇੱਕ ਨੰਬਰ ਦੇ ਕੌਂਸਲਰ ਨੇ। ਜਦੋਂ ਨਹੀਂ ਸੀ ਕੌਂਸਲਰ ਇਹ, ਉਦੋਂ ਵੀ ਇਹ ਸਫਾਈ ਆਪ ਖੁਦ ਨਾਲੀਆਂ ਸਾਫ਼ ਕਰ ਕਰਕੇ ਸਾਰੇ ਕੰਮ, ਸਾਡੇ ਗਲੀਆਂ ਦੇ ਘਾਹ ਪੱਟ ਪੱਟ ਕੇ ਇਹਨਾਂ ਨੇ ਕੰਮ ਕੀਤੇ। ਇਹ ਐਮਸੀ ਨਾ ਵੀ ਰਹੇ, ਇਹ ਫਿਰ ਵੀ ਇਹੀ ਕੰਮ ਕਰਨਗੇ।
ਹਾਂਜੀ।
ਸਾਡੇ ਨਾਲ ਹੋਰ ਵੀ ਮੌਜੂਦ ਹੈ, ਕੀ ਨਾਮ ਹੈ ਜੀ?
ਮੇਰਾ ਸ੍ਰੀ ਭੀਮ ਸੈਨ ਗਰਗ।
ਹੁਸੈਨ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਕਿੰਨੇ ਸਾਲ ਹੋ ਗਏ ਸੀ ਇਹ ਸੜਕ ਨੂੰ ਲੋਕ ਤਰਸ ਰਹੇ ਸੀ ਕਿ ਠੀਕ ਹੋਵੇ, ਪਰ ਅੱਜ ਜਿਹੜਾ ਕੰਮ ਸ਼ੁਰੂ ਹੋਇਆ?
ਇਹ ਸੜਕ ਨੂੰ ਜੀ 2 ਸਾਲ ਹੋ ਗਏ, ਗੌਰਮੈਂਟ 'ਚ ਪੈਸੇ ਵੀ ਭਰੇ ਹੋਏ ਨੇ। ਭਰਾ ਜੀ ਨੂੰ ਕਈ ਵਾਰੀ ਅਸੀਂ ਮਿਲਿਆ ਏ। ਇਹ ਸਾਡੇ ਤਾਰਾ ਜੀ ਵਿਚਾਰੇ ਦੁਖੀ ਹੋ ਕੇ ਅਸੀਂ ਐਮਸੀ ਜਿਤਾਇਆ। ਜਿਤਾਉਣ ਦੇ ਬਾਅਦ ਵੀ ਇਹ ਫੋਨ ਕਰੀ ਜਾਂਦਾ, ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਖੁਦ ਐਕਸ਼ਨ ਸਾਹਿਬ ਨੂੰ ਮਿਲਿਆ, ਸਾਡਾ ਟਰਾਂਸਫਾਰਮ ਨਹੀਂ ਠੀਕ ਹੋ ਰਿਹਾ। ਐਪਲੀਕੇਸ਼ਨ ਮੇਰੇ ਲਵੇ ਪਈ ਆ। ਐਕਸ਼ਨ ਸਾਹਿਬ ਕਹਿੰਦਾ ਸਾਡੇ ਲਵੇ ਬੰਦੇ ਹੀ ਨਹੀਂ ਹੈਗੇ। ਇਹ ਬੰਦੇ ਮਖਾ ਅਸੀਂ ਰੱਖਣੇ ਨੇ। 50,000 ਰੁਪਇਆ ਬਿੱਲ ਮੈਂ ਭਰਦਾ ਚੱਕੀ ਦਾ। ਰਾਤ ਨੂੰ 2 ਵਜੇ 12 ਵਜੇ ਅਸੀਂ ਉੱਠ ਕੇ ਉਹਨੂੰ ਸੱਟਾਂ ਮਾਰਦੇ ਆ। ਐਸਡੀਓ ਸਾਹਿਬ ਕਹਿੰਦੇ ਆ ਰਹੇ ਨੇ ਮੌਕੇ ਤੇ। ਉਹਦੀ WhatsApp ਪਾਈ ਅਸੀਂ ਫੋਟੋ ਮੁੰਡੇ ਨੇ, ਮੇਰਾ ਮੁੰਡਾ ਗੈਸਟਡ ਅਫਸਰ ਨੇ ਖੇਤੀਬਾੜੀ 'ਚ, ਉਹਨੇ ਇੰਗਲਿਸ਼ 'ਚ ਐਪਲੀਕੇਸ਼ਨ ਵੀ ਦਿੱਤੀ, ਉਹ ਮਾਰਕ ਵੀ ਕਰਾ ਲਈ, ਮੇਰੇ ਲਵੇ ਪਈ ਆ। ਅਜੇ ਹਫਤਾ ਹੋ ਗਿਆ, ਕੋਈ ਨਹੀਂ ਬੋਲੇ ਹੈਗਾ। ਦੱਸੋ ਸਾਡੇ ਨਾਲ ਕੀ ਸਾਲੀ ਦੁਸ਼ਮਣੀ ਕੱਢ ਰਹੇ ਨੇ। ਇਹਦਾ ਤਾਰਾ ਜੀ ਵਿਚਾਰਾ ਆਪਦੇ ਡਮਰੂ ਖੜਕਾ ਕੇ ਧੁੱਪ 'ਚ ਬੈਠ ਕੇ ਇਹਦਾ ਸੈੱਲ ਵੀ ਘਟ ਗਏ। ਅਸੀਂ ਇਹਦੇ ਨਾਲ ਤੁਰ ਰਹੇ ਹਾਂ ਵੀ ਜੋ ਕੰਮ ਕਰ ਰਹੇ ਹਾਂ ਅਸੀਂ ਤੇਰੇ ਨਾਲ ਆ।
ਹੁਣ ਸ਼ਾਬਾਸ਼ੀ ਤਾਰਾ ਜੀ ਨੂੰ ਹੈ।
ਤਾਰਾ ਜੀ ਨੂੰ ਪੂਰੀ ਬੱਲੇ ਬੱਲੇ ਆ, ਅਸੀਂ ਨਾਲ ਆਏ ਤੇ ਕੋਈ ਵੀ ਮਰਜ਼ੀ ਕੁਛ ਹੋ ਜੇ ਤਾਂ ਅਸੀਂ ਸਾਰੀ ਬਸਤੀ ਇਹਦੇ ਨਾਲ ਆ।
ਇਹ ਸਨ ਸਾਡੇ ਨਾਲ ਮਹੱਲਾ ਨਿਵਾਸੀ, ਜਿਨ੍ਹਾਂ ਨੇ ਆਖਿਆ ਹੈ ਕਿ ਜਿਹੜੇ ਇੱਥੋਂ ਦੇ ਜਿਹੜਾ ਅਸੀਂ ਕਿੰਨਾ ਟਾਈਮ ਹੋ ਗਏ ਇਸ ਨੂੰ ਉਡੀਕ ਰਹੇ ਸੀ ਜਿਹੜੇ ਇਸ ਕਾਰਜਕਾਰ ਨੂੰ, ਪਰ ਤਕਰੀਬਨ 2 ਸਾਲ ਹੋ ਚੁੱਕੇ ਸੀ, ਪਰ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਨੇ ਜਾਂ ਸਰਕਾਰ ਦੇ ਨੁਮਾਇੰਦਿਆਂ ਨੇ ਇਹਨਾਂ ਦੀ ਸਾਰ ਨਹੀਂ ਲਈ। ਉਸ ਤੋਂ ਬਾਅਦ ਇਹ ਦੁਖੀ ਹੋ ਕੇ ਇੱਕ ਮਿਊਨਿਸਪਲ ਕਮੇਟੀ ਦੇ ਸਾਹਮਣੇ ਧਰਨਾ ਲਗਾਉਂਦੇ ਹਨ, ਜਿਸ ਤੋਂ ਬਾਅਦ ਅੱਜ ਤੁਸੀਂ ਉਸ ਦਾ ਰਿਜ਼ਲਟ ਵੇਖ ਰਹੇ ਹੋ ਕਿ ਜਿਹੜਾ ਕਾਰਜਕਾਰ ਹੈ ਇੱਥੋਂ ਦੁਬਾਰੇ ਫੇਰ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾਉਣ ਲੱਗਿਆ ਸੜਕ ਦੀਆਂ, ਜਿੱਥੇ ਕਿ ਮਿਊਨਿਸਪਲ ਕਮੇਟੀ ਦੇ ਵੱਲੋਂ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ PWD ਵੱਲੋਂ ਇਹ ਜਿਹੜੀ ਸਰਕਾਰੀ ਸੜਕ ਹੈ, ਜਿਹੜੀ ਇਹ ਕਈ ਸਾਲਾਂ ਤੋਂ ਇਹ ਨਹੀਂ ਬਣੀ ਸੀ, ਉਸ ਦਾ ਜਿਹੜਾ ਕਾਰਜਕਾਰ ਹੈ ਦੁਬਾਰੇ ਸ਼ੁਰੂ ਹੋ ਗਿਆ ਹੈ। ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ ਜਿਹੜੇ ਇੱਥੋਂ ਦੇ ਮਹੱਲਾ ਨਿਵਾਸੀ ਆ, ਉਹਨਾਂ ਦੇ ਮੂੰਹ ਤੇ ਉੱਤੇ ਵੀ ਰੌਣਕ ਵੇਖਣ ਨੂੰ ਮਿਲੀ ਹੈ। ਨਾਲ ਹੀ ਇਹਨਾਂ ਨੇ ਜਿਹੜੇ ਇੱਥੋਂ ਦੇ ਅਵਤਾਰ ਸਿੰਘ ਤਾਰਾ MC ਹਨ, ਉਹਨਾਂ ਦਾ ਧੰਨਵਾਦ ਕੀਤਾ ਹੈ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।